ਸਤਨਾਮ ਵਾਹਿਗੁਰੂ ਸਾਹਿਬ ਜੀਓ ਸੋਰਠਾ ਮਹੱਲਾ ਪੰਜਵਾਂ ਆਗਿਆ ਸੁਖ ਮੇਰੇ ਮੀਤਾ ਬਾਛੇ ਆਨੰਦ ਪ੍ਰਭ ਕੀਤਾ ਆਗਿਆ ਸੁਖ ਮੇਰੇ ਮੀਤਾ ਬਾਛੇ आनंद प्राप्त कीता परमेश्वर बणत बनाई तेरे दौलत कत हु नाही साचे साहिब स्यों मन मान्या हर सर्व निरंतर जान्या रहा ਜੀ ਤੇਰੇ ਦਿਆਲਾ ਆਪਣੇ ਭਗਤ ਕਰਹਿ ਬ੍ਰਤ ਪਾਲ ਅਚਰਜ ਤੇਰੀ ਵਡਿਆਈ ਨਿਤ ਨਾਨਕ ਨਾਮ ਧਿਆਈ ਸਭ ਜੀ ਤੇਰੇ ਦਿਆਲਾ ਆਪਣੇ ਭਗਤ ਕਰਹਿ ਬ੍ਰਤ ਪਾਲ अचरज तेरी व आई नित नानक नाम वाहि गुरु जी का खालसा गुरु जी की फतेह